ਕੰਮ ਵਾਲੀ ਨੂੰ ਜਨਮ ਦਿਨ ਤੇ ਗੈਸ ਵਾਲਾ ਚੁੱਲ੍ਹਾ ਤੋਹਫ਼ੇ ਵਜੋਂ ਲੈ ਕੇ ਦੇਣ ਦੀ ਗੱਲ ਤੋਰੀ ਤਾਂ ਇਹਨਾਂ ਅੱਗੋਂ ਝਟਪਟ ਹੀ ਆਖ ਦਿੱਤਾ, ਬਹੁਤਾ ਸਿਰੇ ਨਹੀਂ ਚੜ੍ਹਾਈਦਾ ਇਹਨਾਂ ਲੋਕਾਂ ਨੂੰ, ਚੁੱਪ ਕਰਕੇ 500 ਦਾ ਨੋਟ ਫੜਾ ਦੀਂ ਬੱਸ। ਅਜੇ ਆਖੀ ਹੋਈ ਗੱਲ ਦੇ ਹੱਕ 'ਚ ਇੱਕ ਹੋਰ ਦਲੀਲ ਦੇਣ ਹੀ ਲੱਗੀ ਸਾਂ ਕਿ ਗੁੱਸੇ 'ਚ ਆਖਣ ਲੱਗੇ, ਜਿਹੜੀ ਗੱਲ ਮੈਂ ਇੱਕ ਵਾਰੀ ਆਖ ਦਿੱਤੀ, ਬਸ ਆਖ ਦਿੱਤੀ, ਅੱਗੋਂ ਜ਼ਿਆਦਾ ਬਹਿਸ ਨਾ ਕਰਿਆ ਕਰ। ਬਹੁਤ ਬਹਿਸਣ ਵਾਲਾ ਇਨਸਾਨ ਮੈਨੂੰ ਜਮਾਂ ਹੀ ਪਸੰਦ ਨਹੀਂ। ਅਗਲੇ ਹੀ ਪਲ ਬੇਬਸ ਜਿਹੀ ਹੋਈ 500 ਦੇ ਨੋਟ ਵਾਲਾ ਲਿਫਾਫਾ ਉਸ ਨੂੰ ਫੜਾ ਰਹੀ ਸਾਂ। ਅਗਲੇ ਦਿਨ ਸਵੇਰੇ ਕੰਮ ਵਾਲੀ ਨੇ ਘਰੇ ਵੜਦਿਆਂ ਹੀ ਲਿਫਾਫੇ 'ਚ ਪੈਕ ਕੀਤਾ ਹੋਇਆ ਇੱਕ ਕੀਮਤੀ ਜਿਹਾ ਸੂਟ ਮੇਰੇ ਅੱਗੇ ਕਰ ਦਿੱਤਾ ਤੇ ਪੁੱਛਣ ਲੱਗੀ, ਸਰਦਾਰਨੀ ਜੀ, ਵੇਖਿਓ ਤਾਂ ਸਹੀ ਜ਼ਰਾ ਧਿਆਨ ਨਾਲ, ਕਿੱਦਾਂ ਦਾ ਏ, ਬਸ ਹੁਣੇ ਲੈ ਕੇ ਤੁਰੀ ਆਉਂਦੀ ਆਂ। ਏਡਾ ਮਹਿੰਗਾ? ਤੇਰਾ ਘਰ ਵਾਲਾ ਜੇ ਕੀਮਤ ਵਾਲਾ ਲੇਬਲ ਦੇਖ ਲਿਆ ਤਾਂ ਕਿਧਰੇ ਗੁੱਸੇ ਹੀ ਨਾ ਹੋ ਜਾਵੇ। ਨਹੀਂ ਸਰਦਾਰਨੀ ਜੀ, ਉਹ ਕੁਝ ਨਹੀਂ ਆਖ ਸਕਦਾ। ਆਪਣੀ ਕਮਾਈ ਚੋਂ ਮੁੱਲ ਲੈ ਕੇ ਆਈ ਆਂ, ਕਿਹੜਾ ਉਹਤੋਂ ਮੰਗਿਆ? ਮਰਜ਼ੀ ਦਾ ਪਾਉਂਦੀ ਆਂ ਤੇ ਮਰਜ਼ੀ ਦਾ ਹੰਢਾਉਂਦੀ ਆਂ। ਕੋਈ ਕੁਝ ਵੀ ਆਖੀ ਜਾਵੇ, ਸੱਚੀ ਪੁੱਛੋ ਤਾਂ ਮਰਜ਼ੀ ਦੀ ਮਾਲਕਣ ਆਂ ਆਪਣੇ ਨਿੱਕੇ ਜਿਹੇ ਘਰ 'ਚ। ਆਤਮ ਵਿਸ਼ਵਾਸ ਤੇ ਬੇਬਾਕੀ ਨਾਲ ਭਰੀ ਹੋਈ ਇੱਕ ਮਰਜ਼ੀ ਦੀ ਮਾਲਕਣ ਨੂੰ ਆਪਣੇ ਸਾਹਮਣੇ ਇੰਜ ਗੱਲਾਂ ਕਰਦੀ ਨੂੰ ਵੇਖ ਦੋ ਕੋਠੀਆਂ ਦੀ ਮਾਲਕ ਅਖਵਾਉਂਦੀ ਵੱਡੀ ਸਰਦਾਰਨੀ ਅੱਜ ਆਪਣੇ ਆਪ 'ਚ ਬਹੁਤ ਹੀ ਛੋਟਾ ਮਹਿਸੂਸ ਕਰ ਰਹੀ ਸੀ।